ਆ ਜਿਹੜੇ ਜਿਹਦੀਆਂ ਤਿੰਨ ਧੀਆਂ ਨੇ ਤੇ ਕਹਿੰਦੇ ਵਿਆਹ ਤੇ ਰਹੇ। ਭੈਣ ਜੀ, ਕਿੰਨੀਆਂ ਕੁ ਮੁਸ਼ਕਲਾਂ ਸਾਹਮਣਾ ਆ ਰਿਹਾ ਹੁਣ?
ਮੁਸ਼ਕਲਾਂ ਤੇ ਵੀਰ ਜੀ ਬਹੁਤ ਆ, ਤੁਹਾਡੇ ਸਾਹਮਣੇ ਬਹੁਤ ਮੁਸ਼ਕਲਾਂ ਆ ਰਹੀਆਂ ਵਾ। ਬੇਟੀ ਦਾ ਵਿਆਹ ਧਰਿਆ ਸੀ, ਹੁਣ ਵਿਆਹ ਵੀ ਅੱਗੇ ਕਰਨਾ ਪਿਆ। ਜਿਹੜਾ ਸਮਾਨ ਬਣਾਇਆ ਸੀ ਉਹ ਵੀ ਖਰਾਬ ਹੋ ਗਿਆ ਬੇਟੀ ਦਾ। ਤੇ ਬਹੁਤ ਮੁਸ਼ਕਲ ਆ, ਘਰ ਬਾਰ ਦਾ ਵੀ ਤੁਹਾਨੂੰ ਪਤਾ ਕੋਈ ਹਾਲ ਨਹੀਂ, ਦਿਹਾੜੀਦਾਰ ਬੰਦੇ ਵਾ।
ਕਿੰਨੇ ਚਿਰ ਚ ਹੀ ਵਿਆਹ?
ਵਿਆਹ ਅੱਸੂ ਦਾ ਰੱਖਿਆ ਸੀ ਵੀਰ ਜੀ।
ਅੱਸੂ ਦਾ ਰੱਖਿਆ?
ਹਾਂਜੀ। ਤੇ ਹੁਣ ਤੇ ਵਿਆਹ ਉਹਨਾਂ ਨੂੰ ਕਿਹਾ ਵੀ ਗਾਂਹ ਦੇਵਾਂਗੇ, ਹੁਣ ਅਸੀਂ ਕੀ ਕਰ ਸਕਦੇ ਆਂ? ਸਮਾਨ ਪੱਤਾ ਜਿਹੜਾ ਕੁਛ ਰੁੜ੍ਹ ਰੁੜਾ ਗਿਆ, ਕੁਛ ਟੁੱਟ ਭੱਜ ਗਿਆ ਵਾ। ਤੇ ਦਾਜ ਜਿਹੜਾ ਭੋਰਾ ਬਣਾਇਆ ਸੀ, ਗਰੀਬੀ ਘਰਾਂ 'ਚ ਕੁਛ ਨਹੀਂ ਬਣਦਾ, ਤੁਹਾਨੂੰ ਪਤਾ।
ਹਾਂ, ਜਿੰਨਾ ਕੁ ਬਣਾ ਸਕਦੇ ਓਨਾ ਕੁ ਅਸੀਂ ਬਣਾਇਆ ਤੇ ਉਹ ਵੀ ਖਰਾਬ ਹੋ ਗਿਆ।
ਉਹ ਵੀ ਖਰਾਬ ਹੋ ਗਿਆ। ਤੇ ਪਾਪਾ ਇਹਨਾਂ ਦੇ ਦਿਹਾੜੀ ਕਰਦੇ, ਅੱਠ ਜੀ ਪਾਲਦੇ ਵਾ।
ਅੱਠ ਜੀ ਪਾਲਦੇ?
ਹਾਂਜੀ।
ਦਿਹਾੜੀ ਦਾ ਕੰਮ ਮਿਲ ਜਾਂਦਾ ਰੋਜ਼?
ਦਿਹਾੜੀ ਨਾਲ ਹੀ। ਕੰਮ ਵੀਰ ਜੀ ਮਿਲ ਜਾਂਦਾ ਸੀ ਦਿਹਾੜੀ ਦਾ ਪੱਤਾ, ਉਹ 300 ਰੁਪਈਆ ਦਿਹਾੜੀ ਸੀ, 300 ਰੁਪਈਆ। ਤੇ ਉਹਦੇ ਵਿੱਚੋਂ ਕੁਛ ਨਹੀਂ ਬਣਦਾ ਸੀ। ਤੇ ਹੁਣ ਤੇ 2 ਮਹੀਨੇ ਹੋ ਗਏ ਜਿਉਂ ਪਾਣੀ ਚੜ੍ਹਿਆ, ਕੰਮ ਵੀ ਰੁਕੇ ਆ ਤੇ ਬਹੁਤ ਮੁਸ਼ਕਲ ਆ।
ਕੰਮ ਵੀ ਰੁਕਿਆ।
ਹਾਂਜੀ।
ਔਖਾ ਹੋ ਗਿਆ।
ਬਹੁਤ ਔਖਾ।
ਇੱਕ ਵਾਰੀ ਆਪਣਾ ਨਾ ਇੱਥੋਂ ਦਾ ਅਤਾ ਪਤਾ ਬੋਲ ਦਿਓ, ਕੋਈ ਸਮਾਜ ਸੇਵੀ ਵੀਰ ਜਿਹੜੇ ਤੁਹਾਡੀ ਮਦਦ ਕਰ ਸਕਦੇ ਹੋਣ।
ਹਾਂਜੀ ਵੀਰ ਜੀ, ਸਾਡੀ ਤੇ ਹੱਥ ਜੋੜ ਕੇ ਬੇਨਤੀ ਆ ਵੀ ਜੇ ਕੋਈ ਸਾਡੀ ਮਦਦ ਕਰ ਸਕਦਾ, ਸਾਡਾ ਘਰ ਬੂਹਾ ਬਣਾ ਦੇ, ਸਾਡੀਆਂ ਧੀਆਂ ਵਿਆਹੁਣ ਵਾਲੀਆਂ।
ਪਿੰਡ ਕਿਹੜਾ ਹੈ?
ਇਹ ਧੀਰਾ ਘਾਰਾ ਪਿੰਡ ਹੈ ਵੀਰ ਜੀ।
ਧੀਰਾ ਘਾਰਾ। ਤੇ ਬਾਪੂ ਜੀ ਦਾ ਨਾਂ?
ਬਾਪੂ ਜੀ ਦਾ ਨਾਂ ਗੁਰਦੀਪ ਸਿੰਘ।
ਤੁਹਾਡੇ ਘਰ ਵਾਲੇ ਦਾ ਕੀ ਨਾਂ ਹੈ?
ਸਾਹਿਬ ਸਿੰਘ ਜੀ।
ਸਾਹਿਬ ਸਿੰਘ।
ਹਾਂਜੀ।
ਧੀਰਾ ਘਾਰਾ ਪਿੰਡ ਹੈ?
ਧੀਰਾ ਘਾਰਾ।
ਸੋ ਦੋਸਤੋ, ਇਹ ਧੀਰਾ ਘਾਰਾ ਪਿੰਡ ਹੈ ਤੇ ਭੈਣ ਕਹਿੰਦੀ ਵੀ ਘਰ ਦੇ ਵਿੱਚ ਵਿਆਹ ਧਰਿਆ ਸੀ, ਤਿੰਨ ਬੇਟੀਆਂ ਨੇ ਤੇ ਤਿੰਨੇ ਹੀ ਵਿਆਹੁਣ ਯੋਗ ਨੇ ਤੇ ਘਰ ਦਾ ਸਮਾਨ ਸਾਰਾ ਉਹ ਬਰਬਾਦ ਹੋ ਚੁੱਕਾ ਹੈ। ਔਰ ਨਾਲ ਦੀ ਨਾਲ ਜਿਹੜਾ ਬੇਟੀ ਦੇ ਵਿਆਹ ਵਾਸਤੇ ਕੋਈ ਸਮਾਨ ਇਕੱਠਾ ਕੀਤਾ ਸੀਗਾ, ਉਹ ਵੀ ਤਕਰੀਬਨ ਤਕਰੀਬਨ ਖਤਮ ਹੋ ਚੁੱਕਾ ਹੈ। ਤੇ ਕੋਈ ਵੀ ਸਮਾਜ ਸੇਵੀ ਵੀਰ, ਜਿੱਥੇ ਆਪਾਂ ਇੰਨਾ ਕੁਝ ਕਰ ਰਹੇ ਹਾਂ ਤੇ ਨਾਲ ਦੀ ਨਾਲ ਇਹਨਾਂ ਚੀਜ਼ਾਂ ਲਈ ਵੀ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਹੁਣ